ਸ਼ਰਦਾਈ ਦਾ ਲੰਗਰ ਅੱਜ ਇੱਥੇ ਤਿਆਰ ਕੀਤਾ ਗਿਆ ਹੈ ਤੇ ਕਾਫੀ ਸੰਗਤਾਂ ਲਈ ਤਿਆਰ ਕੀਤਾ ਜਾ ਰਿਹਾ ਹੈ, ਕਾਫੀ ਕੁਆਂਟੀਟੀ 'ਚ।
ਬਾਬਾ ਦੀਪ ਸਿੰਘ ਜੀ ਮਹਾਰਾਜ ਨੇ ਮਿਹਰ ਕੀਤੀ ਸਾਡੇ ਤੇ, ਉਹਨੇ ਤਰਸ ਕੀਤਾ, ਸਾਡੇ ਕੋਲ ਸੇਵਾ ਲਈ ਹੈ। ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਅਸੀਂ ਸੇਵਾ ਕਰਦੇ ਹਾਂ।
ਮਹਾਰਾਜ ਦੀ ਕਿਰਪਾ ਹੈ, ਮਹਾਰਾਜ ਨੇ ਸੇਵਾ ਬਖਸ਼ੀ ਹੈ ਜੀ, ਅਸੀਂ ਕਰਨ ਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਵਕਤ ਮੌਜੂਦ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਤੇ, ਤੇ ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਵੱਲੋਂ ਜਿਹੜੀ ਹੈ ਉਹ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਲੰਗਰ ਦੀ ਸੇਵਾ ਉਹ ਕੀਤੀ ਜਾ ਰਹੀ ਹੈ। ਅੱਜ ਤੁਹਾਨੂੰ ਅਸੀਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਜਿੱਥੇ ਸੰਗਤ ਵੱਲੋਂ ਸ਼ਰਦਾਈ ਜਿਹੜੀ ਬਣਾਉਣ ਦੀ ਸੇਵਾ ਉਹ ਨਿਭਾਈ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਵੱਲੋਂ ਬੜੇ ਹੀ ਪਿਆਰ ਦੇ ਨਾਲ ਜਿਹੜੀ ਸ਼ਰਦਾਈ ਬਣਾਉਣ ਦੀ ਸੇਵਾ ਹੈ ਉਹ ਕੀਤੀ ਜਾ ਰਹੀ ਹੈ। ਗੱਲਬਾਤ ਕਰਦੇ ਹਾਂ। ਮੈਮ, ਕੀ ਨਾਮ ਹੈ ਤੁਹਾਡਾ?
ਮੈਮ, ਨਵਦੀਪ ਕੌਰ।
ਤੇ ਇਹ ਸੇਵਾ ਸ਼ਰਦਾਈ ਬਣਾਉਣ ਦੀ ਕੀਤੀ ਜਾ ਰਹੀ ਹੈ, ਇਹਦੇ ਬਾਰੇ ਥੋੜਾ ਸਾਨੂੰ ਦੱਸੋਗੇ?
ਹਾਂਜੀ ਵਾਹਿਗੁਰੂ ਜੀ, ਸ਼ਰਦਾਈ ਦਾ ਲੰਗਰ ਅੱਜ ਇੱਥੇ ਤਿਆਰ ਕੀਤਾ ਗਿਆ ਹੈ ਤੇ ਕਾਫੀ ਸੰਗਤਾਂ ਲਈ ਤਿਆਰ ਕੀਤਾ ਜਾ ਰਿਹਾ, ਕਾਫੀ ਕੁਆਂਟੀਟੀ 'ਚ। ਇੱਥੇ ਸਾਰਾ ਦਿਨ ਸ਼ਰਦਾਈ ਵਰਤਾਈ ਜਾਊਗੀ ਅੱਜ।
ਇਹ ਹਰ ਐਤਵਾਰ ਕੀਤਾ ਜਾਂਦਾ ਕਿ ਅੱਜ ਖਾਸ ਤੌਰ ਤੇ ਬਣਾਈ ਜਾ ਰਹੀ ਹੈ?
ਜਿੱਦਾਂ ਅੱਜ ਖਾਸ ਤੌਰ ਤੇ ਬਣਾਈ ਜਾ ਰਹੀ ਹੈ, ਪਰ ਅੱਗੋਂ ਕੋਸ਼ਿਸ਼ ਕਰਾਂਗੇ ਕਿ ਹਰ ਹਫਤੇ ਹੋ ਸਕੇ, ਸੰਗਤਾਂ ਨੂੰ ਮਤਲਬ ਸ਼ਰਦਾਈ ਦਾ ਲੰਗਰ ਛਕਾਇਆ ਜਾਏ ਹਰ ਸੰਡੇ।
ਤੇ ਤੁਸੀਂ ਕਿੱਥੋਂ ਆਏ ਹੋ?
ਅਸੀਂ ਕਰਨਾਲ ਤੋਂ ਆਉਂਦੇ ਜੀ ਮੈਮ, ਹਰਿਆਣੇ ਤੋਂ।
ਹਰ ਐਤਵਾਰ ਆਉਂਦੇ ਹੋ?
ਹਾਂਜੀ, ਹਰ ਐਤਵਾਰ ਆਈਦਾ ਹੈ।
ਇੰਨੀ ਦੂਰੋਂ ਆ ਕੇ ਸੇਵਾ ਜਿਹੜੀ ਨਿਭਾਈ ਜਾ ਰਹੀ, ਸਾਰੀ ਸੰਗਤ ਇਕੱਠੀ ਆਉਂਦੀ ਹੈ ਕਿ ਕੁਝ ਕੁ ਸੰਗਤ ਆਉਂਦੀ ਹੈ?
ਨਹੀਂ, ਅਸੀਂ ਮਤਲਬ ਹਸਬੈਂਡ ਵਾਈਫ ਕਰਨਾਲ ਤੋਂ ਆਉਂਦੇ ਆ ਤੇ ਕੁਛ ਜੀਰੇ ਤੋਂ ਆਉਂਦੇ ਆ ਲੱਸੀ ਲੈ ਕੇ। ਇਹ ਵੀ ਵੀਰ ਜੀ ਹੋਰੀ ਇੱਥੋਂ ਆਏ ਆ, ਇਹ ਸ਼ਰਦਾਈ ਦਾ ਲੰਗਰ ਲੈ ਕੇ ਆਏ ਆ। ਸਾਰੀ ਸੰਗਤ ਦੇ ਸਹਿਯੋਗ ਨਾਲ ਚੱਲਦਾ ਆ, ਇਕੱਲੇ ਦੇ ਤੇ ਨਹੀਂ, ਬਾਬਾ ਜੀ ਸਾਰੀ ਸੰਗਤ ਨੇ ਕਰਵਾਉਂਦੇ।
ਇੰਨੀ ਦੂਰੋਂ ਹਰ ਐਤਵਾਰ ਇੱਥੇ ਹਾਜ਼ਰੀ ਭਰਦੇ ਹੋ?
ਹਾਂਜੀ, ਬਾਬਾ ਜੀ ਬੁਲਾਈ ਜਾਂਦੇ ਆ, ਆਈ ਜਾਂਦੇ ਆ, ਜਿੰਨੀ ਦੇਰ ਬਾਬਾ ਜੀ ਬੁਲਾਣਗੇ ਆ ਜਾਂਗੇ ਜੀ।
ਤੇ ਜੇ ਗੱਲ ਕੀਤੀ ਜਾਵੇ ਸ਼ਰਦਾਈ ਨੂੰ ਬਣਾਉਣ ਦੀ ਤਾਂ ਕਿਸ ਤਰ੍ਹਾਂ ਇਹ ਤਿਆਰ ਕੀਤੀ ਜਾਂਦੀ ਹੈ?
ਇਹਦੇ ਵਿੱਚ ਬਦਾਮ, ਮਤਲਬ ਠੰਡੀਆਂ ਚੀਜ਼ਾਂ ਪੈਂਦੀਆਂ, ਜਿੱਦਾਂ ਛੋਟੀ ਇਲਾਇਚੀ, ਹਰੀ ਗਿਰੀਆਂ ਹੋ ਗਈਆਂ, ਮੰਨ ਲਓ ਖਸਖਸ ਹੋ ਗਈ, ਕਾਲੀ ਮਿਰਚ ਹੋ ਗਈ, ਛੋਟੀ ਇਲਾਇਚੀ ਹੋ ਗਈ। ਮਤਲਬ ਇਹ ਸਿਹਤ ਲਈ ਠੰਡੀ ਵੀ ਹੁੰਦੀ ਹੈ, ਸਿਹਤ ਲਈ ਗੁਣਕਾਰੀ ਹੈ ਤੇ ਸੰਗਤ ਨੂੰ ਜਿੱਦਾਂ ਹੁਣ ਗਰਮੀ ਬਹੁਤ ਜ਼ਿਆਦਾ ਹੈ ਤੇ ਇਸ ਲਈ ਸੰਗਤ ਲਈ ਤਿਆਰ ਕੀਤੀ ਜਾਂਦੀ ਹੈ।
ਬਾਬਾ ਜੀ ਨਾਲ ਗੱਲਬਾਤ ਕਰਦੇ ਹਾਂ। ਬਾਬਾ ਜੀ, ਬਹੁਤ ਬਹੁਤ ਸਵਾਗਤ ਹੈ। ਕੀ ਕਹਿਣਾ ਚਾਹੋਗੇ, ਸ਼ਰਦਾਈ ਬਣਾਉਣ ਦੀ ਸੇਵਾ ਕੀਤੀ ਜਾ ਰਹੀ ਹੈ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਨੀਲ ਤੇ ਸੰਪਰਦਾ
ਇਹ ਨੀਲਧਾਰੀ ਸੰਪਰਦਾ ਕਿਲੇ ਵਾਲੇ ਮਹਾਰਾਜ ਜੀ ਨੌਸ਼ਹਿਰਾ ਸਾਹਿਬ ਵਾਲੇ, ਇਹ ਉੱਥੋਂ ਚੱਲੀ ਹੈ ਸ਼ਹੀਦੀ ਦੀ ਦੁਕਾਨ। ਸ਼ਹੀਦੀ ਲਾਉਂਦੇ ਆ ਤੇ ਆਪਣੇ ਪਿਪਲੀ ਸਾਹਿਬ ਲਾਈ ਦੀ ਆ। ਸੰਤ ਮਹਾਰਾਜ ਜੀ ਪਿਪਲੀ ਸਾਹਿਬ ਵਾਲੇ ਜਿਹੜੇ ਨੇ, ਉਹਨਾਂ ਨੇ ਸਾਨੂੰ ਦੱਸਿਆ ਕਿ ਲੱਗਣੀ ਚਾਹੀਦੀ ਸ਼ਹੀਦੀ। ਇੱਥੋਂ ਮੰਗ ਮੰਗੀ ਆ ਕਿ ਸ਼ਹੀਦੀ ਦੀ ਸ਼ਹੀਦੀ ਲਾਉਂਦੇ ਆ। ਇੱਥੇ ਵੀ ਪਿਪਲੀ ਸਾਹਿਬ ਲੱਗਦੀ ਹੈ, ਨੌਸ਼ਹਿਰਾ ਸਾਹਿਬ ਲੱਗਦੀ ਹੈ ਆਪਣੇ ਮੱਸਿਆ ਤੇ, ਤੇ ਇੱਥੇ ਆ ਕੇ ਪਹਿਲੀ ਵਾਰੀ ਲਾਉਣ ਲੱਗੇ।
ਗੱਲ ਕੀਤੀ ਜਾਏ ਇਹਨੂੰ ਤਿਆਰ ਕਰਨ ਦੀ ਤੇ ਕਿੰਨਾ ਕੁ ਸਮਾਂ ਲੱਗਦਾ ਹੈ ਚੀਜ਼ਾਂ ਨੂੰ ਤਿਆਰ ਕਰਨ ਦੀ? ਬਹੁਤ ਮਿਹਨਤ ਬਹੁਤ ਹੈ।
ਇਹਨੂੰ ਕਾਫੀ ਘੱਟ ਤੋਂ ਘੱਟ ਤੇ ਪੌਣਾ ਘੰਟਾ ਲੱਗਦਾ ਇੱਕ ਸ਼ਹੀਦੀ ਨੂੰ, ਇੱਕ ਸ਼ਹੀਦੀ ਲਾਉਣ ਨੂੰ। ਤੇ ਉਸ ਤਰ੍ਹਾਂ ਇਹ ਸਵੇਰ ਦੇ ਲੱਗੇ ਆ ਅੱਜ। ਹਾਂਜੀ,
ਸੋ ਬਹੁਤ ਕਿਰਪਾ ਬਾਬਾ ਜੀ ਦੀ, ਇੱਥੇ ਚੋਪਹਿਰਾ ਸਾਹਿਬ ਦੇ ਵਿੱਚ ਸੇਵਾ ਕਰ ਰਹੇ ਹੋ। ਕੀ ਹੋਰ ਸੰਗਤ ਨੂੰ ਕੀ ਕਹਿਣਾ ਚਾਹੋਗੇ?
ਬਾਬਾ ਦੀਪ ਸਿੰਘ ਜੀ ਮਹਾਰਾਜ ਦੀ ਕਿਰਪਾ ਨਾਲ।
ਹਾਂਜੀ, ਬਾਬਾ ਦੀਪ ਸਿੰਘ ਜੀ ਹੁਣਾਂ ਦੀ ਕਿਰਪਾ ਦੇ ਨਾਲ ਡਏ ਆ, ਇੱਥੇ ਲੱਗੇ ਆ ਅੱਜ, ਪਹਿਲੀ ਵਾਰੀ ਅੱਜ ਲੱਗੇ ਆ।
ਕੀ ਕਹਿਣਾ ਚਾਹੋਗੇ?
ਬਾਬਾ ਦੀਪ ਸਿੰਘ ਜੀ ਮਹਾਰਾਜ ਨੇ ਮਿਹਰ ਕੀਤੀ ਸਾਡੇ ਤੇ, ਉਹਨੇ ਤਰਸ ਕੀਤਾ, ਸਾਡੇ ਕੋਲ ਸੇਵਾ ਲਈ ਹੈ। ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਅਸੀਂ ਸੇਵਾ ਕਰਦੇ ਹਾਂ ਤੇ ਸੰਗਤ ਨੂੰ ਸ਼ਰਦਾਈ ਛਕਾਉਂਦੇ ਹਾਂ। ਜਿੱਥੇ ਵੀ ਇਹਨੂੰ ਸਮਾਂ ਮਿਲੇ, ਜਿੱਥੇ ਸੇਵਾ ਦਾ ਮੌਕਾ ਮਿਲੇ, ਉੱਥੇ ਜਾ ਕੇ ਸੇਵਾ ਕਰਨੇ ਆ। ਭਾਵੇਂ ਕੋਈ ਵੀ ਗੁਰਦੁਆਰਾ ਸਾਹਿਬ ਹੋਵੇ, ਭਾਵੇਂ ਧਰਮ ਸਥਾਨ ਕੋਈ ਵੀ ਹੋਵੇ, ਉੱਥੇ ਜਾ ਕੇ ਸੇਵਾ ਕਰਨੇ ਆ। ਤੇ ਸਤਿਗੁਰੂ ਨੇ ਸਾਡੇ ਕੋਲ ਸੇਵਾ ਲਈ ਹੈ, ਸਾਧ ਸੰਗਤ ਦੇ ਸਹਿਯੋਗ ਦੇ ਨਾਲ ਮਿਲਦੀ।
ਸੋ ਤੁਸੀਂ ਦੇਖ ਸਕਦੇ ਹੋ ਕਿ ਸੰਗਤ ਵੱਲੋਂ ਜਿਹੜੀ ਹੈ ਉਹ ਵੱਖ-ਵੱਖ ਜਗ੍ਹਾ ਤੋਂ ਆ ਕੇ ਇਹ ਜਿਹੜੀ ਸੇਵਾ ਹੈ ਕੀਤੀ ਜਾ ਰਹੀ ਹੈ। ਬਹੁਤ ਗੁਣਕਾਰੀ ਵੀ ਹੈ ਜਿਹੜਾ ਸ਼ਰਦਾਈ ਦਾ ਲੰਗਰ, ਕਿਉਂਕਿ ਜੇਕਰ ਦੇਖਿਆ ਜਾਵੇ ਤਾਂ ਅੱਜ ਗਰਮੀ ਵੀ ਬਹੁਤ ਹੈ, ਬਾਹਰ ਕੜਾਕੇ ਦੀ ਧੁੱਪ ਲੱਗੀ ਹੋਈ ਹੈ, ਇਸ ਕਰਕੇ ਜੇ ਸੰਗਤ ਲਈ ਇਹ ਬਹੁਤ ਗੁਣਕਾਰੀ ਹੈ। ਹਾਂਜੀ, ਛੋਟੇ ਛੋਟੇ ਬੱਚੇ ਵੀ ਜਿਹੜੇ ਦਮਾਲੇ ਸਜਾ ਕੇ ਸੇਵਾ ਕਰ ਰਹੇ ਨੇ। ਕੀ ਕਹਿਣਾ ਚਾਹੋਗੇ?
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਹਾਂਜੀ,
ਸਹੀ ਗੱਲ।
ਸੇਵਾ ਕੀਤੀ ਜਾ ਰਹੀ ਹੈ, ਕੀ ਕਹਿਣਾ ਚਾਹੋਗੇ ਤੁਹਾਡੇ ਵੱਲੋਂ?
ਸੇਵਾ ਕਰਨ ਦੇ ਮਹਾਰਾਜ ਦੀ ਕਿਰਪਾ ਬੜੀ।
ਮਹਾਰਾਜ ਦੀ ਕਿਰਪਾ ਏ, ਮਹਾਰਾਜ ਨੇ ਸੇਵਾ ਬਖਸ਼ੀ ਹੈ ਜੀ, ਅਸੀਂ ਕਰਨ ਦੇ ਆ। ਉਹੀ ਬਸ ਮਹਾਰਾਜ ਹੀ ਆ ਕਰਾਉਣ ਵਾਲਾ ਸੇਵਾ।
ਤੇ ਇਹ ਕਿੱਦਾਂ ਤਿਆਰ ਕੀਤਾ ਜਾਂਦਾ, ਪਤਾ ਤੁਹਾਨੂੰ ਇਸ ਦੀ ਰੈਸਪੀ?
ਹਾਂਜੀ, ਵਿੱਚ ਬਦਾਮ, ਖਸਖਾਸ, ਕਾਲੀ ਮਿਰਚ, ਲਾਚੀਆਂ, ਮਗਜ, ਚਿੱਟੇ ਤਿਲ ਪਾਏ ਜਾਂਦੇ ਆ।
ਦੱਸੋ।
ਫਿਰ ਉਹਨਾਂ ਨੂੰ ਰਗੜਿਆ ਜਾਂਦਾ। ਜਦੋਂ ਉਹਦੀ ਪੇਸਟ ਤਿਆਰ ਹੋ ਜਾਂਦੀ ਆ, ਫਿਰ ਉਹਨੂੰ ਕੱਪੜੇ 'ਚ ਪਾ ਕੇ ਉਹਨੂੰ ਪੂਰਾ ਇੱਦਾਂ ਸਟਰੇਨ ਕੀਤਾ ਜਾਂਦਾ ਆ, ਪੁਣਿਆ ਜਾਂਦਾ ਆ ਅਤੇ ਫਿਰ ਵਿੱਚ ਆਹ ਖੰਡ ਪਾ ਕੇ ਉਹ ਤਿਆਰ ਹੋ ਜਾਂਦੇ ਆ।
ਤੇ ਕਿੰਨੇ ਕੁ ਲਾਭਕਾਰੀ ਹੈ, ਕਿੰਨੇ ਕੁ ਗਲਾਸ ਇਹਦੇ ਪੀ ਸਕਦੇ ਆ, ਪਤਾ ਹੈ?
ਮੈਂ 5-10 ਪੀ ਲਏ ਆ।
10 ਪੀ ਵੀ ਲਏ ਤੁਸੀਂ। ਤੇ ਹੋਰ ਆਪਣੇ ਵਰਗੇ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਅਸੀਂ ਆਪਣੇ ਵਰਗੇ ਬੱਚਿਆਂ ਨੂੰ ਇਹੋ ਮੈਸੇਜ ਦੇਣਾ ਚਾਹਾਂਗੇ ਵੀ ਤੁਸੀਂ ਆਓ, ਸੇਵਾ ਕਰੋ ਅਤੇ ਨਾਲੇ ਜਿੱਦਾਂ ਜੋਤ ਦਾ ਘਿਓ ਆ, ਉਹ ਜੇ ਕਿਸੇ ਨੂੰ ਮਤਲਬ ਜਿੱਦਾਂ ਪ੍ਰੋਬਲਮ ਆ, ਉਹ ਲਾਓ, ਸੇਵਾ ਕਰੋ ਅਤੇ ਫਲ ਪਾਓ ਬਸ।
ਬਾਬਾ ਜੀ ਇੱਥੇ ਸਾਰਿਆਂ ਦੇ ਦੁੱਖ ਦੂਰ ਕਰ ਦਿੰਦੇ ਨੇ।
ਹਾਂਜੀ।
ਸੋ ਦੇਖ ਸਕਦੇ ਹੋ ਕਿ ਇੱਥੇ ਬੱਚੇ, ਬਜ਼ੁਰਗ, ਨੌਜਵਾਨ ਸਭਨਾਂ ਵੱਲੋਂ ਜਿਹੜੀ ਹੈ ਉਹ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਸੇਵਾ ਕੀਤੀ ਜਾ ਰਹੀ ਹੈ। ਵੀਰ ਜੀ ਵੱਲੋਂ ਦੇਖ ਸਕਦੇ ਹੋ ਕਿ ਸੇਵਾ ਕੀਤੀ ਜਾ ਰਹੀ ਹੈ। ਗੱਲਬਾਤ ਕਰਦੇ ਹਾਂ, ਬਰਫ਼ ਘੋਲ ਰਹੇ ਨੇ। ਵੀਰ ਜੀ, ਕਿੱਥੋਂ ਆਏ ਹੋ ਤੁਸੀਂ?
ਹਾਂਜੀ, ਅਸੀਂ ਚੌਧਰੀ ਹਾਲ ਤੋਂ ਮਹਿਤਾ ਚੌਂਕ।
ਕਿੱਥੋਂ ਆਏ ਹੋ? ਤੇ ਤੁਹਾਡੇ ਵੱਲੋਂ ਅੱਜ ਇਹ ਸੇਵਾ ਨਿਭਾਈ ਜਾ ਰਹੀ ਹੈ, ਕੀ ਕਹਿਣਾ ਚਾਹੋਗੇ?
ਕੋਈ ਨਹੀਂ, ਮਹਾਰਾਜ ਦੀ ਕਿਰਪਾ ਜੀ, ਜੋ ਅਕਾਲ ਪੁਰਖ ਕਰਾ ਰਿਹਾ ਸਾਡੇ ਕੋਲ ਸੇਵਾ, ਉਹ ਅਸੀਂ ਕਰ ਰਹੇ ਹਾਂ।
ਹਰ ਐਤਵਾਰ ਕਰਦੇ ਹੋ ਸੇਵਾ?
ਜੀ।
ਹਰ ਐਤਵਾਰ ਇਹ ਸੇਵਾ ਕਰਦੇ ਹੋ?
ਹਾਂਜੀ, ਕਰੀ ਦੀ ਜੇ, ਪਰ ਪਹਿਲੋਂ ਨਹੀਂ ਕੀਤੀ ਸ਼ਰਦਾਈ ਦੀ, ਪਹਿਲੋਂ ਉੱਦਾਂ ਆਉਂਦੇ ਰਹੇ ਜੇ, ਐਤਕੀ ਸਰਦਾਈ ਦੀ ਫਸਟ ਟਾਈਮ ਕੀਤੀ ਜੀ। ਹਾਂਜੀ,
ਕੀ ਕਹਿਣਾ ਚਾਹੋਗੇ ਅੱਜ ਦੀ ਪੀੜ੍ਹੀ ਨੂੰ?
ਅੱਜ ਦੀ ਪੀੜ੍ਹੀ ਨੂੰ ਇਹੀ ਹੈ ਕਿ ਜੀ ਬਾਣੀ ਤੇ ਬਾਣੇ ਨਾਲ ਜੁੜੋ ਜੀ, ਅਕਾਲ ਪੁਰਖ ਦੇ ਭਾਣੇ ਵਿੱਚ ਰਹੋ ਬਸ।
ਸੋ ਦੇਖ ਸਕਦੇ ਹੋ ਕਿ ਸੰਗਤਾਂ ਵੱਲੋਂ ਇੱਥੇ ਜਿਹੜੀ ਹੈ ਉਹ ਸ਼ਰਦਾਈ ਦੀ ਸੇਵਾ ਨਿਭਾ ਕੇ ਸਾਰਿਆਂ ਨੂੰ ਜਿਹੜਾ ਹੈ ਉਹ ਮੈਸੇਜ ਦਿੱਤਾ ਜਾ ਰਿਹਾ ਹੈ ਕਿ ਗੁਰੂ ਦੇ ਲੜ ਲੱਗੋ, ਗੁਰੂ ਦੇ ਜਿਹੜੇ ਲੜ ਲੱਗ ਕੇ ਫਲ ਖਾਓ।
ਫਲ ਕਮਾਓ ਤੇ ਜਿਹੜੀ ਹੈ ਬਾਣੀ ਦੇ ਲੜ ਲਾ ਕੇ ਤੁਸੀਂ ਹੈ ਗੁਰੂ ਦਾ ਆਸ਼ੀਰਵਾਦ ਪ੍ਰਾਪਤ ਕਰੋ ਤੇ ਹਰ ਤਰ੍ਹਾਂ ਦੀਆਂ ਖੁਸ਼ੀਆਂ ਪ੍ਰਾਪਤ ਕਰੋ, ਕਿਉਂਕਿ ਚੋਪਹਿਰਾ ਸਾਹਿਬ ਦੇ ਵਿੱਚ ਜੋ ਵੀ ਸੰਗਤ ਹਾਜ਼ਰੀ ਭਰਦੀ ਹੈ, ਉਹਨੂੰ ਮਨ ਮੁਰਾਦਾਂ ਉਹਨਾਂ ਦੀਆਂ ਸਾਰੀਆਂ ਜਿਹੜੀਆਂ ਨੇ ਉਹ ਪੂਰੀਆਂ ਹੁੰਦੀਆਂ ਨੇ। ਕੈਮਰਾਮੈਨ ਅਰਸ਼ ਦੇ ਨਾਲ ਮੈਂ ਸੁਖਜੀਤ, Great Punjab TV, Amritsar.